ਪਿਛਲੇ ਹਫਤੇ ਸਬਜ਼ੀ ਮੰਡੀ ਵੱਲੋਂ ਅੰਮ੍ਰਿਤਸਰ ਵਿਖੇ ਇੱਕ ਟਰੱਕ ਡਰਾਈਵਰ ਦੀ ਕੁਝ ਵਿਅਕਤੀਆਂ ਵੱਲੋਂ ਬੜੀ ਬੇਰਹਿਮੀ ਨਾਲ ਕੁੱਟਮਾਰ ਦੀ ਘਟਨਾ ਸਾਹਮਣੇ ਆਈ ਹੈ। ਪੀੜਤ ਵਿਅਕਤੀ ਬਿੰਦਰ ਕੁਮਾਰ ਮੰਗਾ ਨੇ ਕਿਹਾ ਕਿ ਉਹ ਸਬਜ਼ੀ ਮੰਡੀ ਵਿੱਚ ਸਬਜ਼ੀ ਲੈ ਕੇ ਆਪਣੇ ਟਰੱਕ ਤੇ ਕੋਟੀਸੇ ਖਾਂ ਮੋਗਾ ਤੋਂ ਆਉਂਦਾ ਹੈ। ਪਰ ਕੁਝ ਲੋਕ ਉਸ ਨੂੰ ਪਿਛਲੇ ਕਈ ਦਿਨਾਂ ਤੋਂ ਧਮਕੀਆਂ ਲਾ ਰਹੇ ਹਨ। ਜਿਸ ਕਰਕੇ ਪਿਛਲੇ ਹਫਤੇ ਰਾਤ ਦੇ ਸਮੇਂ ਉਸ ਨੂੰ ਇਨ੍ਹਾਂ ਵਿਅਕਤੀਆਂ ਨੇ ਸਬਜ਼ੀ ਮੰਡੀ ਦੇ ਕੁਝ ਆਟਿਆਂ ਦੀ ਸ਼ਹਿ ਤੇ ਕੇਰ ਲਿਆ ਤੇ ਬੁਰੀ ਤਰ੍ਹਾਂ ਕੁੱਟਮਾਰ ਕਰਨ ਲੱਗੇ। ਪੀੜਿਤ ਨੇ ਕਿਹਾ ਕਿ ਉਸਨੇ ਇਸ ਦੀ ਰਿਪੋਰਟ ਪੁਲਿਸ ਥਾਣਾ ਵੱਲਾ ਵਿਖੇ ਲਿਖਵਾਈ ਸੀ ਪਰ ਅਜੇ ਤੱਕ ਮੁਲਜ਼ਮ ਗ੍ਰਿਫਤਾਰ ਨਹੀਂ ਹੋ ਸਕੇ ਉਹਨਾਂ ਨੇ ਕਿਹਾ ਕਿ ਮੈਂ ਘਰ ਵਿੱਚ ਇਕੱਲਾ ਹੀ ਕਮਾਉਣ ਵਾਲਾ ਹਾਂ ਤੇ ਮੇਰੇ ਛੋਟੇ ਛੋਟੇ ਬੱਚੇ ਹਨ ਜਿਸ ਕਰਕੇ ਹੁਣ ਮੈਂ ਬਿਲਕੁਲ ਕਮਾਈ ਕਰਨ ਤੋਂ ਨਕਾਰਾ ਹੋ ਚੁੱਕਾ ਹਾਂ ਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਕਰਨ ਤੋਂ ਵੀ ਵਾਂਝਾ ਹੋ ਗਿਆ ਹਾਂ ਇਸ ਕਰਕੇ ਉਹਨਾਂ ਨੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਡੀਆਈਜੀ ਪੰਜਾਬ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ ਕਿ ਮੇਰੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਨ ਵਾਲੇ ਦੋਸ਼ਿਆ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਜਿਹੜੀ ਮੈਨੂੰ 2-3 ਦਿਨ ਪੱਲੇ ਲੱਭਦੇ ਰਹੇ ਆ ਉਦੋਂ ਵੀ ਮੰਡੇ ਲੱਭਦੇ ਰਹੇ ਮੈਨੂੰ ਤੇ 2-3 ਦਿਨ ਪੱਲਾ ਵੀ ਮੈਨੂੰ ਲੱਭਦੇ ਰਹੇ ਆ ਠੀਕ ਹੈ ਇਹ ਮੈਨੂੰ ਮਾਰ ਕੇ ਸੁੱਟਦੇ ਨੇ ਸਾਰੇ ਜਿੰਨਾਂ ਵਾਰ ਉਹ ਸਾਰੇ ਰਿਪੋਰਟ ਨਾ ਹੁੰਦਾ ਸੀਗਾ ਇਪਾਰਟ ਆ ਵੀ ਏਅਰਪੋਰਟ ਦੇ ਲਈ ਕਿੱਥੇ ਆ ਗਿਆ ਕਿੱਥੇ ਗਿਆ ਕਿੱਥੇ ਆਉਂਦਾ ਪਿਆ ਉਹਨਾਂ ਦਾ ਕੋਪ ਸਾਰੀ ਜਾਂਦਾ ਸੀਗਾ ਤੇ ਇਹ ਤਿੰਨ ਤਿੰਨ ਚਾਰ ਜਣੇ ਗਏ ਹੋਏ ਇੱਕ ਤੇ ਤਿੰਨ ਜਣੇ ਇਹ ਹੀ ਗਏ ਤੇ ਦੁੱਤ ਤਿੰਨ ਚ ਆਟੇ ਨਹੀਂ ਹੋ ਸੀ ਲੋਰ ਨਾਲ ਨਾਮ ਮਸ਼ਾਨਕ ਨਹੀਂਗਾ ਉਹਨਾਂ ਦਾ ਨਾਮ ਨਹੀਂ ਪਤਾ ਤੇ ਮੈਂ ਜਣੇ ਗਏ ਤੇ ਮਾਰਕਿੰਗ ਨੂੰ ਫਟ ਗਿਆ ਹੀ ਗੇ ਤੇ ਸਾਰਾ ਡੇਢ ਘੰਟੇ ਡੇਢ ਘੰਟਾ ਤੋਂ ਤਰਫ ਜਾ ਰਿਹਾ ਮੈਂ ਸ਼ਾਤਰੀ ਗ੍ਰੀਗ ਅੱਲਾ ਤੇ ਸੁਣਵਾਈ ਹੁੰਦੀ ਨਹੀਂ ਪਈ ਪੁਲਿਸ ਬਿਆਨ ਵੀ ਲੈ ਗਈ ਆ ਤਹੇ ਤੱਕ ਸੁਣਵਾਈ ਨਹੀਂ ਸਾਡੀ ਹੁੰਦੀ ਪੁਲਿਸ ਵੀ ਬਿਆਨ ਲੈ ਗਈ ਮੇਰਾ ਤੇ 5-10 ਦਿਨ ਹੋ ਗਏ ਕੋਈ ਸੁਣਵਾਈ ਨਹੀਂ ਆ 11 ਦਿਨ ਹੋ ਗਏ ਅੱਜ ਤੇ ਸਾਨੂੰ ਤਾਂ ਸੁਣਵਾਈ ਹੋਣੀ ਚਾਹੀਦੀ ਬਸ ਸਾਡੀ ਤੇ ਸਾਨੂੰ ਨਿਆਂ ਮਿਲੇ ਜਿਹੜਾ ਇੰਨਾ ਧੱਕਾ ਕੀਤਾ ਦਿਨ ਤਾਂ ਮਨਕੇ ਦੇ ਬਾਹਰ ਦਾ ਕੰਮ ਕਰਨ ਵਾਲਿਆਂ ਨੂੰ ਸਬਜੀ ਮੰਡੀ ਵਿੱਚ ਇੱਕ ਨੌਜਵਾਨ ਨਾਲ ਬੁਰੀ ਤਰ੍ਹਾਂ ਹੋਈ ਕੁੱਟਮਾਰ ਬਰੇ ਜਦੋਂ ਅਸੀਂ ਪੁਲਿਸ ਪ੍ਰਸ਼ਾਸਨਾਂ ਦਾ ਵਰਸ਼ਨ ਲੈਣ ਵਾਸਤੇ ਉਹਨਾਂ ਦਾ ਬਿਆਨ ਲੈਣ ਵਾਸਤੇ ਅਸੀਂ ਠਾਣੇ ਗਏ ਤਾਂ ਇੱਥੋਂ ਦੇ ਐਸਐਸਓ ਨੇ ਦੱਸਿਆ ਕਿ ਉਹ ਆਪਣੇ ਸਹਿਯੋਗੀ ਡਿਊਟੀ ਅਫਸਰ ਸਰਦਾਰ ਦਿਲਜੀਤ ਸਿੰਘ ਨਾਲ ਗੱਲ ਕਰਵਾਉਣਗੇ ਕਿਉਂਕਿ ਉਹ ਇਹ ਕੇਸ ਉਹਨਾਂ ਦੇ ਕੋਲ ਹੈ ਤੇ ਜਦੋਂ ਅਸੀਂ ਸਰਦਾਰ ਦਿਲਜੀਤ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਵੀਆਈਪੀ ਡਿਊਟੀ ਵਿੱਚ ਰੁੱਝੇ ਹੋਣ ਕਰਕੇ ਉਹਨਾਂ ਨੇ ਬਿਆਨ ਨਹੀਂ ਦਿੱਤਾ 8ਵੇਂ ਚੈਨਲ ਤੋਂ ਆਪਣੇ ਸਹਿਯੋਗੀ ਨਰੇਸ਼ ਕੁਮਾਰ ਨਾਲ ਅਮਰੀਕ ਸਿੰਘ ਵੱਲੋਂ ਦੀ ਰਿਪੋਰਟ ਅੰਮ੍ਰਿਤਸਰ